ਪਾਗਲ ਕੀਤਾ, ਅਸੀਂ ਨਾ ਜਿਉਂਦੇ ਨਾ ਮੋਏ। ਇਸ਼ਕ ਤੇਰੇ ਸਾਨੂੰ ਪਾਗਲ ਕੀਤਾ, ਅਸੀਂ ਨਾ ਜਿਉਂਦੇ ਨਾ ਮੋਏ। ਸਾਡੇ ਨਾਲ ਜੋ ਹੋਈ ਵੈਰ ਨੇ, ਹਾਏ, ਉਹ ਕਿਸੇ ਨਾਲ ਨਾ ਹੋਈ। ਹੱਥਾਂ ਨੂੰ ਮਹਿੰਦੀ, ਓ ਮਹਿੰਦੀ, ਨੀ ਮਹਿੰਦੀ, ਹੱਥਾਂ ਨੂੰ ਮਹਿੰਦੀ ਫੇਰ ਲਾ ਲਵੀਂ, ਹੱਥਾਂ ਨੂੰ ਮਹਿੰਦੀ ਫੇਰ ਲਾ ਲਵੀਂ, ਪਹਿਲਾਂ ਯਾਰ ਦੀ ਕੁੱਲੀ ਨੂੰ ਅੱਗ ਲਾ ਦੇ। ਹੱਥਾਂ ਨੂੰ ਮਹਿੰਦੀ ਫੇਰ ਲਾ ਲਵੀਂ, ਪਹਿਲਾਂ ਯਾਰ ਦੀ ਕੁੱਲੀ ਨੂੰ ਅੱਗ ਲਾ ਦੇ। ਹੱਥਾਂ ਨੂੰ ਮਹਿੰਦੀ ਫੇਰ ਲਾ ਲਵੀਂ, ਪਹਿਲਾਂ ਯਾਰ ਦੀ ਕੁੱਲੀ ਨੂੰ ਅੱਗ ਲਾ ਦੇ। ਚੱਪਾ ਚੱਪਾ ਬਲੇ ਧਰਤੀ, ਮੈਂ ਕਿਹੜੀ ਥਾਂ ਤੇ ਪੈਰ ਟਿਕਾਵਾਂ। ਚੱਪਾ ਚੱਪਾ ਬਲੇ ਧਰਤੀ, ਵੀ ਮੈਂ ਕਿਹੜੀ ਥਾਂ ਤੇ ਪੈਰ ਟਿਕਾਵਾਂ। ਦੱਸ ਜਾਵੀਂ ਜਾਣ ਵਾਲੀਏ, ਜੇ ਮੈਂ ਜਾਵਾਂ ਤਾਂ ਕਿੱਧਰ ਨੂੰ ਜਾਵਾਂ। ਦੱਸ ਜਾਵੀਂ ਜਾਣ ਵਾਲੀਏ, ਜੇ ਮੈਂ ਜਾਵਾਂ ਤਾਂ ਕਿੱਧਰ ਨੂੰ ਜਾਵਾਂ। ਨੀ ਖੇੜਿਆਂ ਦੀ ਤੂੰ, ਹੈ ਖੇੜਿਆਂ ਦੀ ਤੂੰ ਡੋਲੀ ਚੜ੍ਹਨਾ, ਡੋਲੀ ਚੜ੍ਹਨਾ, ਖੇੜਿਆਂ ਦੀ ਤੂੰ ਡੋਲੀ ਚੜ੍ਹਨਾ। ਅਸੀਂ ਕਰੀਏ ਮਾਣ ਹੁਣ ਕਾਹਦੇ, ਹੱਥਾਂ ਨੂੰ ਮਹਿੰਦੀ ਫੇਰ ਲਾ ਲਵੀਂ, ਪਹਿਲਾਂ ਯਾਰ ਦੀ ਕੁੱਲੀ ਨੂੰ ਅੱਗ ਲਾ ਦੇ। ਹੱਥਾਂ ਨੂੰ ਮਹਿੰਦੀ ਫੇਰ ਲਾ ਲਵੀਂ, ਪਹਿਲਾਂ ਯਾਰ ਦੀ ਕੁੱਲੀ ਨੂੰ ਅੱਗ ਲਾ ਦੇ।